ਲਖਨੌਰ ਦੇ ਨੇੜੇ ਤੋਂ ਚਾਰ ਜਿਹੜੇ ਨੌਜਵਾਨ ਐ ਨਿਹੰਗ ਦੇ ਬਾਣੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆ ਕੇ ਉਹਨਾਂ ਨੇ ਇੱਕ ਗੱਡੀ ਸਨੇਚ ਕੀਤੀ ਤੇ ਉੱਥੋਂ ਇੱਕ ਨਾਲ ਕੁੜੀ ਨੂੰ ਵੀ ਕਿਡਨਾਪ ਕਰਕੇ ਲੈ ਗਏ ਜਦੋਂ ਉੱਥੇ ਪੁਲਿਸ ਪਾਰਟੀ ਪਹੁੰਚੀ ਜੀ ਮੌਕੇ ਦੇ ਛਾਣਬੀਨ ਕੀਤੀ ਗਈ ਤਾਂ ਇਹ ਪਤਾ ਲੱਗਿਆ ਕਿ ਇੱਕ ਲੜਕਾ ਤੇ ਲੜਕੀ ਜਿਹੜੇ ਬੈਸਟੈਕ ਮਾਲ ਚੋਂ ਕੋਈ ਮੂਵੀ ਦੇਖ ਕੇ ਵਾਪਸ ਜਾ ਰਹੇ ਸੀਗੇ ਉਹਨਾਂ ਨੂੰ ਇੱਥੇ ਲਖਨੌਰ ਦੇ ਉੱਪਰ ਚਾਰ ਨੌਜਵਾਨਾਂ ਨੇ ਰੋਕਿਆ ਜਿਹੜੇ ਇੱਕ ਮੋਟਰਸਾਈਕਲ ਤੇ ਸਵਾਰ ਸੀਗੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਮੋਟਰਸਾਈਕਲ ਤੇ ਚਾਰ ਜਣੇ ਸੀਗੇ ਇਹ ਚਾਰੋਂ ਨਿਹੰਗ ਸਿੰਘ ਦੇ ਬਾਣੇ 'ਚ ਸੀਗੇ ਇਹਨਾਂ ਨੇ ਇੱਕ ਜਣਾ ਇਹਨਾਂ ਦਾ ਮੋਟਰਸਾਈਕਲ ਤੇ ਰਹਿ ਗਿਆ ਬਾਕੀ ਤਿੰਨ ਜਣੇ ਉਹ ਮੁੰਡਾ ਕੁੜੀ ਦੇ ਨਾਲ ਉਸ ਗੱਡੀ 'ਚ ਬੈਠ ਕੇ ਤੇ ਇਹਨਾਂ ਨੂੰ ਅੱਗੇ ਲੈ ਗਏ ਥੋੜਾ ਅੱਗੇ ਜਾ ਕੇ ਉਹਨਾਂ ਨੇ ਲੜਕੇ ਨੂੰ ਵੀ ਉਤਾਰਤਾ ਤਕਰੀਬਨ 100 ਮੀਟਰ ਹਾਰਡਲੀ ਜਾ ਕੇ ਤੇ ਲੜਕੀ ਨੂੰ ਲੈ ਕੇ ਫਰਾਰ ਹੋ ਗਏ ਪਹਿਲਾਂ ਤਾਂ ਜਿਹੜੀ ਇਹਦੀ ਸਿਚੁਏਸ਼ਨ ਦੀ ਗ੍ਰੈਵਿਟੀ ਇਹ ਬਣੀ ਹੋਈ ਸੀ ਕਿ ਕਿਤੇ ਚਾਰ ਜਣੇ ਇਸ ਤਰ੍ਹਾਂ ਇੱਕ ਲੜਕੀ ਨੂੰ ਕਿਡਨਾਪ ਕਰਕੇ ਲੈ ਕੇ ਗਏ ਆ ਕਿ ਕੋਈ ਉਹਦੇ ਨਾਲ ਮੰਦਭਾਗੀ ਘਟਨਾ ਜਾਂ ਕੋਈ ਇਹ ਅਨਫੋਰਚੂਨੇਟ ਇਨਸੀਡੈਂਟ ਨਾ ਹੋ ਜਵੇ ਲੇਕਿਨ ਰਾਤ ਨੂੰ ਕਰਦੇ ਕਰਦੇ ਬਾਅਦ ਚ ਪਤਾ ਲੱਗਿਆ ਕਿ ਉਸ ਕੁੜੀ ਨੂੰ ਸੀਪੀ 67 ਮਾਲ ਦੇ ਕੋਲ ਇਹ ਉਤਾਰ ਕੇ ਤੇ ਗੱਡੀ ਜਿਹੜੀ ਹੈਗੀ ਹੈ ਲੈ ਕੇ ਫਰਾਰ ਹੋ ਗਏ ਉਦੋਂ ਤੋਂ ਹੀ ਜਿਹੜਾ ਹੈਗਾ ਜੀ ਅਸੀਂ ਆਪਣੀਆਂ ਟੀਮਾਂ ਬਣਾ ਕੇ ਅਲੱਗ-ਅਲੱਗ ਕੈਮਰੇ ਛਾਂਦੇ ਹੋਏ ਦੇਖਦੇ ਰਹੇ ਵੀ ਇੱਕ ਗੱਡੀ ਗਈ ਕਿਸ ਪਾਸੇ ਹੈਗੀ ਇਹ ਤੇ ਕਿੱਧਰ ਅਸੀਂ ਸਾਡੀਆਂ ਸਾਰੀਆਂ ਟੀਮਾਂ ਇਹਨੂੰ ਟ੍ਰੇਸ ਕਰਨ ਤੇ ਲੱਗੀਆਂ ਅਲਟੀਮੇਟਲੀ ਅਪਰੋਕਸੀਮੇਟਲੀ ਕੱਲ ਦੁਪਹਿਰੇ ਫਿਰ 12 12:30 ਵਜੇ ਇਨਸੀਡੈਂਟ ਤੋਂ 12 ਘੰਟੇ ਬਾਅਦ ਇਹ ਗੱਡੀ ਜਿਹੜੀ ਹੈਗੀ ਆ ਅਸੀਂ ਚਨਾਰਥਲ ਪਿੰਡ ਹੈਗਾ थाना ਸ਼ਾਹਬਾਦ ਡਿਸਟ੍ਰਿਕਟ ਕੁਰੂਕਸ਼ੇਤਰ ਹਰਿਆਣੇ ਦੇ ਵਿੱਚ ਉੱਥੇ ਇੱਕ ਗੁਰਦੁਆਰੇ ਦੇ ਵਿੱਚ ਜਿਹੜਾ ਪਿੰਡ ਦਾ ਗੁਰਦੁਆਰਾ ਸੀ ਉੱਥੇ ਇਹ ਗੱਡੀ ਟਰੇਸ ਕੀਤੀ ਗਈ ਕਿਉਂਕਿ ਅਲੱਗ-alag ਕੈਮਰੇ ਦੇਖ ਰਹੇ ਸੀ ਕੈਮਰੇਾਂ 'ਚ ਬਾਰ-ਬਾਰ ਗੱਡੀ ਆ ਰਹੀ ਸੀ ਇਸੀ ਦਾ ਰੂਟ ਟਰੇਸ ਕਰ ਰਹੇ ਸੀ ਇਹ ਈਵਨ ਜਾਂਦੇ ਹੋਏ ਇਹਨਾਂ ਨੇ ਟੋਲ ਪਲਾਜ਼ੇ ਦੇ ਵੀ ਉੱਥੇ ਬਤਮੀਜ਼ੀ ਕੀਤੀ ਤੇ ਇੱਕ ਅਬਾ ਉੱਥੇ ਟੋਲ ਪਲਾਦੇ ਦੇ ਕਰਿੰਦੇ ਦੇ ਵੀ ਜਿਹੜੀ ਹੈਗਾ ਹੱਤ ਚੁੱਕਿਆ ਤੇ ਚਪੇੜ ਮਾਰੀ ਉੱਥੇ ਉਹਨਾਂ ਨੇ ਤੇ ਅਲਟੀਮੇਟਲੀ ਜਾ ਕੇ ਜਦੋਂ ਅਸੀਂ ਉੱਥੇ ਪੁਲਿਸ ਪਾਰਟੀ ਪਹੁੰਚੀ ਤਾਂ ਇਹਨਾਂ ਨੇ ਉੱਥੇ ਲੋਕਲ ਪੁਲਿਸ ਦੀ ਵੀ ਮਦਦ ਲਈ ਗਈ ਜਦੋਂ ਗੱਡੀ ਦੇਖੀ ਤੇ ਕਿਉਂਕਿ ਗੁਰਦੁਆਰੇ ਦਾ ਮੈਟਰ ਸੀ ਗੱਡੀ ਜਿਹੜੀ ਹੈ ਉਹ ਗੁਰਦੁਆਰੇ ਦੇ ਅੰਦਰ ਅੰਦਰ ਖੜੀ ਕਰੀ ਹੋਈ ਸੀ ਇਹਨਾਂ ਨੇ ਸਾਨੂੰ ਇਹ ਸੀਗਾ ਵੀ ਪੁਲਿਸ ਅੰਦਰ ਜਾਊਗੀ ਕੋਈ ਮਰਿਆਦਾ ਦਾ ਭੰਗ ਨਾ ਹੋਵੇ ਕੁਝ ਨਾ ਹੋਵੇ ਦਾ ਉੱਥੋਂ ਦੇ ਪਾਠੀ ਸਿੰਘਾਂ ਨੂੰ ਬੁਲਾਇਆ ਗਿਆ ਪਿੰਡ ਦੇ ਸਰਪੰਚ ਨੂੰ ਨਾਲ ਲਿਆ ਗਿਆ ਤੇ ਬਹੁਤ ਹੀ ਹਾਈ ਸੈਂਸਿਟੀਵਿਟੀ ਦੇ ਨਾਲ ਇਸ ਮੈਟਰ ਨੂੰ ਡੀਲ ਕੀਤਾ ਤੇ ਇਹਨਾਂ ਉੱਥੋਂ ਦੇ ਜਿਹੜੇ ਗੁਰਦੁਆਰੇ ਦੇ ਸਿੰਘ ਸਭਾਨ ਸੀਗੇ ਉਹਨਾਂ ਨੇ ਚਾਰੋਂ ਨੌਜਵਾਨਾਂ ਨੂੰ ਪੁਲਿਸ ਦੇ ਹਵਾਲੇ ਕੀਤਾ ਤੇ ਨਾਲ ਜਿਹੜੀ ਹੈਗੀ ਉਹ ਗੱਡੀ ਵੀ ਰਿਕਵਰ ਕਰਾਈ ਇਹਦੇ ਜਿਹੜੇ ਚਾਰ ਸਿੰਘ ਹੈਗੇ ਆ ਜੀ ਨਿਹੰਗ ਸਿੰਘ ਬਣੇ ਹੋਏ ਸੀ ਸ਼ਮਸ਼ੇਰ ਸਿੰਘ ਹੈਗਾ ਇਹ ਥਾਣਾ ਕਲਾਨੌਰ ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਦੂਸਰਾ ਇਹਨੇ ਜੋ ਸਤਨਾਮ ਸਿੰਘ ਹੈਗਾ ਉਹ ਖੰਨਾ ਜ਼ਿਲ੍ਹਾ ਦਾ ਰਹਿਣ ਵਾਲਾ ਇੱਕ ਨਿਰਮਲ ਸਿੰਘ ਹੈ ਜਿਹੜਾ ਨਵਾਂ ਸ਼ਹਿਰ ਦਾ ਵਾਸੀ ਹੈ ਤੇ ਇੱਕ ਚੰਦਰਮੋਹਨ ਹੈਗਾ ਇਹ ਵੀ ਨਵਾਂ ਸ਼ਹਿਰ ਦਾ ਵਾਸੀ ਹੈ ਇਹ ਚਾਰੋਂ ਜਣੇ ਇੱਥੇ ਇੱਕ ਸੁਹਾਣੇ ਦੇ ਨੇੜੇ ਕੋਈ ਪੀਜੀ ਹੈਗਾ ਉਹਦੇ ਪੀਜੀ ਦੇ ਵਿੱਚ ਰਹਿੰਦੇ ਸੀਗੇ ਤੇ ਇਸ ਤਰ੍ਹਾਂ ਦੀ ਇਹਨਾਂ ਨੇ ਜਿਹੜੀ ਹੈਗੀ 11 ਦੇ 12 ਤਰੀਕ ਦੀ ਰਾਤ ਨੂੰ ਇਹ ਵਾਰਦਾਤ ਕੀਤੀ ਹੈ ਚਾਰਾਂ ਨੂੰ ਅਸੀਂ ਅਰੈਸਟ ਕਰ ਲਿਆ ਤੇ ਗੱਡੀ ਰਿਕਵਰ ਕਰ ਲਈ ਤੇ ਮੁੰਡਾ ਤੇ ਕੁੜੀ ਦੋਨੋਂ ਜਿਹੜੇ ਹੈਗੇ ਆ ਉਹ ਇਹਦੇ ਵਿੱਚ ਸੇਫ ਹੈਗੇ ਸਰ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਆਇਆ ਹੋਵੇ ਨਾ ਜਿਵੇਂ ਕ੍ਰਿਮੀਨਲ ਬੈਕਗ੍ਰਾਉਂਡ ਕਿ ਕਿੰਨੇ ਦਿਨਾਂ ਤੋਂ ਉੱਥੇ ਰਹਿ ਰਹੇ ਸੀ ਕ੍ਰਿਮੀਨਲ ਬੈਕਗ੍ਰਾਉਂਡ ਇੱਕ ਦੋ ਬੰਦਿਆਂ ਦਾ ਆ ਰਿਹਾ ਜੀ ਇਹ ਕਿ ਸ਼ਾਇਦ ਹੋਵੇ ਜਿਹੜਾ ਅਸੀਂ ਟਰੈਕ ਕਰ ਰਹੇ ਹਾਂ ਕੱਲ ਹੀ ਫੜੇ ਹੁਣ ਅੱਗੇ ਬ ਤੇ ਇਹ तकरीबन तकरीबन 6 ਮਹੀਨੇ ਸਾਲ ਤੋਂ ਇੱਥੇ ਹੈਗੀਆਂ ਜੀ ਹੋਰ ਵੀ ਅਗਰ ਛੋਟੀਆਂ ਮੋਟੀਆਂ ਕੋਈ ਵਾਰਦਾਤਾਂ ਚ ਸਾਨੂੰ ਸ਼ੱਕ ਹੈ ਵੀ ਇਹ ਪਹਿਲਾਂ ਮਿਲੇ ਹੋਏ ਆ ਕੋਈ ਸਨੇਚਿੰਗ ਹੈ ਇਦਾਂ ਦੀ ਸਰ ਮਕਸਦ ਕੀ ਸੀ ਜੀ ਤੁਸੀਂ ਕਹਿੰਦੇ ਕਿ 3 ਨੂੰ ਵੀ ਛੱਡ ਗਏ ਇਹਨਾਂ ਨੇ ਮਕਸਦ ਮੇ ਵੀ ਹੋਣੀਆਂ ਦਾ ਗੱਡੀ ਦਾ ਦੇਖੋ ਗੱਡੀ ਸਨੇਚ ਕਰਨ ਦਾ ਕਾਰ ਦਾ ਪਰਪਸ ਹੋਵੇ ਇਹਨਾਂ ਦਾ ਵੀ ਕਾਰ ਕਿਉਂਕਿ ਜਾ ਕੇ ਬਿਲਕੁਲ ਇਹਨੇ ਵਧੀਆ ਉੱਥੇ ਮੈਂ ਬਾਅਦ ਚ ਅਗਰ ਫੋਟੋਗ੍ਰਾਫਸ ਵਗੈਰਾ ਜਿਹੜੀਆਂ ਅਸਲੀ ਤੁਸੀਂ ਆਪਣੇ ਉਹਦੀਆਂ ਹੈਗੀਆਂ ਤੁਹਾਨੂੰ ਦਿਖਾ ਦਾਂਗੇ ਕਿ ਪ੍ਰੋਪਰਲੀ ਜਾ ਕੇ ਉੱਥੇ ਅੰਦਰ ਮੈਨੂੰ ਉਹ ਹਾਈਡ ਕੀਤੀ ਹੋਈ ਸੀ ਗੱਡੀ ਗੁਰਦੁਆਰੇ ਦੇ ਅੰਦਰ ਕੇ ਪਿੱਛੇ ਲਗਾ ਕੇ ਨਾ ਮੈਨੂੰ ਇਹੀ ਲੱਗ ਰਿਹਾ ਜੀ ਸਨੇਚਿੰਗ ਸੀਗੀ ਲੇਕਿਨ ਇਸ ਤਰ੍ਹਾਂ ਸੈਂਸਿਟੀਵਿਟੀ ਬਣ ਗਈ ਕਿ ਕੁੜੀ ਨੂੰ ਰਾਤ ਨੂੰ 1:30 ਵਜੇ ਲੈ ਕੇ ਗਏ ਆ ਤੇ ਚਾਰ ਜਣੇ ਸੀਗੇ ਤੇ ਬਹੁਤ ਜ਼ਿਆਦਾ ਇਸ ਚੀਜ਼ ਦਾ ਉਹ ਰਾਤ ਨੂੰ ਸਾਨੂੰ ਇਹ ਸੀਗਾ ਇੱਕ ਪੈਨਿਕ ਕ੍ਰੀਏਟ ਹੋ ਗਿਆ ਸੀ ਵੀ ਕਿਤੇ ਕੁੜੀ ਨਾਲ ਕਿਸੇ ਤਰ੍ਹਾਂ ਨੇ ਉਹ ਹੁਣ ਜਿਹੜੀ ਦੇਖੋ ਇਹਨਾਂ ਨੇ ਗੱਡੀ ਦੇ ਵਿੱਚ ਉਹ ਕੀਤਾ ਹੈਗਾ ਉਹਦੇ ਨਾਲ ਮਤਲਬ ਕੁਝ ਉਹ ਫਿਰ ਉਸ ਤੋਂ ਬਾਅਦ ਉਹਨੇ ਰੋਲਾ ਵਗੈਰਾ ਕਾਫੀ ਪਾਇਆ ਮੁੰਡੇ ਨੂੰ ਵੀ ਇਹਨਾਂ ਨੇ ਇੱਕ ਵਾਰੀ ਉਤਾਰਤਾ ਫਿਰ ਇੰਨਾ ਜ਼ਿਆਦਾ ਹੋ ਗਿਆ ਕਿ ਉਹਨੂੰ ਵੀ ਉਹ ਸੁੱਟ ਗਏ ਉੱਥੇ ਇੱਕ ਤਰ੍ਹਾਂ ਨਾਲ ਕੁਸ਼ ਆਊਟ ਕਰਕੇ ਹਾਂਜੀ ਹਾਂਜੀ ਉਹਦੇ ਨਾਲ ਵੀ ਜਦੋਂ ਇਹਨਾਂ ਨੇ ਇੱਥੇ ਰੋਕਿਆ ਰੋਕਿਆ ਉਹਨੇ ਕਨਫਰੰਟ ਕੀਤਾ ਵੀ ਤੁਸੀਂ ਮੈਨੂੰ ਕਿਉਂ ਰੋਕ ਰਹੇ ਹੋ ਤਾਂ ਇਹਨਾਂ ਨੇ ਉਹਦੇ ਹੱਥ ਉੱਤੇ ਚੱਕਿਆ ਹੈਗਾ ਬਿਲਕੁਲ ਨਹੀਂ ਹੁਣੇ ਚਾਰੋਂ ਜਿਹੜੇ ਹੈਗੇ ਆ ਨਿਹੰਗ ਸਿੰਘਾਂ ਦੇ ਬਾਣੇ 'ਚ ਹੀ ਸੀਗੇ ਹੁਣ ਉਹ ਐਸੀ ਉਹੀ ਇਹਨਾਂ ਦਾ ਟਰੈਕ ਕਰਦੇ ਵੀ ਸ਼ਾਇਦ ਕਿਸੇ ਜਥੇਬੰਦੀ ਨਾਲ ਐਸੋਸੀਏਟਿਡ ਸੀਗੇ ਜਾਂ ਆਪਣੇ ਤੌਰ ਤੇ ਆਪ ਮਤਲਬ ਇਸ ਤਰ੍ਹਾਂ ਤਾਂ ਦੇਖੋ ਇੱਕ ਤਰ੍ਹਾਂ ਦੀ ਮਤਲਬ ਕਹਿਣਾ ਵੀ ਕਿਹਨੂੰ ਬਦਨਾਮ ਕਰਨ ਵਾਲੀ ਗੱਲ ਹੈ ਵੀ ਤੁਸੀਂ ਬਾਣਾ ਪਾ ਕੇ ਇਸ ਤਰ੍ਹਾਂ ਦੇ ਕੰਮ ਕਰੋ ਸਰ ਉੱਥੇ ਦਾ ਕੀ ਨੰਬਰ ਹੈ ਉੱਥੇ ਤਾਂ ਹਲੇ ਅਸੀਂ ਉਹੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਉੱਥੇ ਕੀ ਉੱਥੇ ਕਿਉਂ ਗਏ ਗੱਡੀ ਇਸ ਤਰ੍ਹਾਂ ਲਿਜਾ ਕੇ ਇਦਾਂ ਲੱਗ ਰਿਹਾ ਕਿ ਪ੍ਰੋਪਰ ਇਹਨਾਂ ਦੀ ਪਲੈਨਿੰਗ ਸੀਗੀ ਕਿ ਅਸੀਂ ਗੱਡੀ ਖੋਵਾਂਗੇ ਜੋ ਫਲਾਣੀ ਥਾਂ ਜਾ ਕੇ ਰੁਕ ਜਾਾਂਗੇ ਜਾਂ ਤਾਂ ਉੱਥੇ ਪਹਿਲਾਂ ਕਦੀ ਗਏ ਹੋਣੇ ਆ ਪਹਿਲਾਂ ਅਗਰ ਕੋਈ ਵਾਰਦਾਤ ਕਰਕੇ ਗਏ ਆ ਨਹੀਂ ਕਰਕੇ ਗਏ ਲੇਕਿਨ ਇੰਨਾ ਸੀਗਾ ਵੀ ਉੱਥੇ ਗੁਰਦੁਆਰੇ ਵਾਲਿਆਂ ਨੂੰ ਇਹਨਾਂ ਦੀ ਕੋਈ ਇਸ ਤਰ੍ਹਾਂ ਦੀ ਨੌਲੇਜ ਨਹੀਂ ਸੀਗੀ ਵੀ ਇਹ ਕੋਈ ਇਹੋ ਜਿਹਾ ਕੰਮ ਕਰਕੇ ਆਏ ਕਿਉਂਕਿ ਉਹਨਾਂ ਨੇ ਸਾਨੂੰ ਸਪੋਰਟ ਹੀ ਕੀਤਾ ਇਸ ਚੀਜ਼ ਦੇ ਵਿੱਚ ਲਗਾਤਾਰ ਪਹਾੜੀ ਦੇ ਇਲਾਕੇ ਦੇ ਵਿੱਚ ਆਪਸ ਆਪੇ ਲੱਗੇ ਜਾਂਦਾ ਵੱਲੋਂ ਨਹੀਂ ਇਹ ਰੈਂਡ ਨਹੀਂ ਆਜੀ ਬਾਹਰ ਦੇ ਵਿੱਚ ਇੱਕੋ ਜਿਹੀ ਬਾਤ ਤਾਂ ਦਾ ਜੀ ਇਸ ਨੂੰ ਦਾ ਕੰਮ ਇਕ ਕਾਬੂ ਕਰਨ ਦੀ ਤਾਂ ਹੁਣ ਇਸ ਦੀ ਕੋਈ ਇਸ ਤਰ੍ਹਾਂ ਨਿਹੰਗ ਸਿੰਘ ਇੱਥੇ ਦੇਖੋ ਕੌਮੀਨ ਸਾਹਿਬ ਮੋਰਚੇ ਕਰਕੇ ਵੀ ਵੈਸੇ ਵੀ ਨਿਹੰਗ ਸਿੰਘਾਂ ਦੇ ਇੱਥੇ ਡੇਰੇ ਹੈਗੇ ਸਾਰਿਆਂ ਦੇ ਨੇੜੇ-ਤੇੜੇ ਇਸ ਤਰ੍ਹਾਂ ਕੋਈ ਇਸ ਤਰ੍ਹਾਂ ਨਹੀਂ ਆ ਵੀ ਹਰ ਬੰਦਾ ਕੋਈ ਖਰਾਬ ਹੁੰਦਾ ਜੇ ਆਪਾਂ ਸੋਚੀਏ ਐਂਡ ਇਹ ਵੀ ਇੱਕ ਸੱਚ ਹੈ ਵੀ ਇਹ ਤਿੰਨ ਇਨਸੀਡੈਂਟ ਹੋ ਗਏ ਆ ਪਹਿਲਾ ਖਰੜ ਦੇ ਵਿੱਚ ਇੱਕ ਹਿਮਾਚਲ ਪੁਲਿਸ ਆਈ ਸੀ ਤਾਂ ਇੱਕ ਨਿਹੰਗ ਸਿੰਘ ਨੇ ਉੱਥੇ 55000 ਰੁਪਏ ਸਨੇਚ ਕਰ ਲਿਆ ਸੀਗਾ ਤੇ ਜਦੋਂ ਇੱਥੇ ਆਏ ਉਹਨਾਂ ਨੇ ਪੁਲਿਸ ਪਾਰਟੀ ਦੇ ਵੀ ਹਮਲਾ ਕੀਤਾ ਫਿਰ ਦੂਸਰਾ ਮੁੱਲਾਂਪੁਰ ਦੇ ਵਿੱਚ ਇਨਸੀਡੈਂਟ ਹੋਇਆ ਰਾਤ ਨੂੰ ਇਹ ਤਾਂ ਮੁੰਡਾ ਪੈਟਰੋਲ ਪੰਪ ਤੇ ਖੜੇ ਸੀ ਉੱਥੇ ਉਹਨਾਂ ਨੇ ਗੱਡੀ ਖੋਹਣ ਦੀ ਕੋਸ਼ਿਸ਼ ਕੀਤੀ ਉਹਨਾਂ ਤੋਂ ਸਕਸੈਸਫੁਲ ਨਹੀਂ ਹੋ ਪਾਏ ਤੇ ਉਹ ਇੱਕ ਜਿਹੜਾ ਲੜਕਾ ਸੀਗਾ 22-23 ਸਾਲ ਦਾ ਉਹਨੂੰ ਕਿਰਪਾਨਾਂ ਮਾਰਤੀਆਂ ਸੀ ਕਾਫੀ ਉਹਦੇ ਸਿਰ ਦੇ ਵਿੱਚ ਵੀ ਇਹਨਾਂ ਨੇ ਤਲਵਾਰ ਨਾਲ ਵਾਰ ਕੀਤੇ ਸੀਗੇ ਤੇ ਆਹ ਜਿਹੜਾ ਹੈਗਾ ਤੀਜਾ ਇਨਸੀਡੈਂਟ ਹੈ ਮਿਲਦਾ ਮਹੀਨੇ ਦੇ ਵਿੱਚ ਵਿੱਚ ਜਿਹੜਾ ਹੋਇਆ ਬਟ ਨੀ ਇਹਨਾਂ ਕੋਲ ਬਾਕੀ ਤਾਂ ਆਹੀ ਹੈ ਜੀ ਗੱਡੀ ਜਿਹੜੀ ਵੈਪਨ ਕੋਈ ਅਲੱਗ ਤੋਂ ਵੈਪਨ ਨਹੀਂ ਹੈ ਜਿਹੜਾ ਅਮਰਤਿਹਰ ਸਿੰਘਾਂ ਕੋਲ ਦਉਂਗੀ ਇਸ ਸੈਟ ਨੂੰ ਲੈਦੇ ਕਿਉਂਕਿ ਸੈਂਸਿਟਿਵ ਮੈਟਰ ਹੈ ਜਿੰਦਾ ਤੁਸੀਂ ਵੀ ਕਹੋ ਕਾਫੀ 3-4 ਮਿੰਟ ਇਸ ਨੂੰ ਮੀਟਿੰਗ ਨੀ ਮੀਟਿੰਗ ਅਸੀਂ ਹੁਣ ਇਹਦੇ ਬਾਰੇ ਵੀ ਮੈਂ ਬਿਲਕੁਲ ਬਿਲਕੁਲ ਇਹਦੇ ਬਾਰੇ ਨਾ ਮੈਂ ਇੱਕ ਵਾਰੀ ਜਿਹੜੇ ਜਿਹੜੇ ਸਾਡੀ ਇੱਥੇ ਜਥੇਬੰਦੀਆਂ ਹੈਗੀਆਂ ਆਪਣੇ ਡੀਐਸਪੀ ਸਪੈਸ਼ਲ ਬ੍ਰਾਂਡ ਦੀ ਡਿਊਟੀ ਲਈਏ ਵੀ ਅਸੀਂ ਅਗਲੇ 2-3 ਦਿਨਾਂ 'ਚ ਆ ਕੇ ਨਾ ਇਹਨੂੰ ਉਹ ਕਰਾਂਗੇ ਕਿਉਂਕਿ ਹੁਣ ਇਸ ਤਰ੍ਹਾਂ ਇੱਕ ਤਰ੍ਹਾਂ ਦੀ ਗੱਲ ਹੈਗੀ ਜੀ ਨਿਹੰਗ ਸਿੰਘ ਜਿਹੜੇ ਹੈਗੇ ਆ ਉਹ ਕੌਮ ਲਈ ਹਮੇਸ਼ਾ ਸ਼ੁਰੂ ਤੋਂ ਲੜਦੇ ਰਹੇ ਆ ਲੋਕਾਂ ਲਈ ਖੜਦੇ ਰਹੇ ਨੇ ਉਹਦੇ 'ਚ ਕੋਈ ਉਹ ਨਹੀਂ ਹੈਗਾ ਜਦੋਂ ਜਦੋਂ ਕੋਈ ਲੋੜ ਪਈ ਨਿਹੰਗ ਸਿੰਘਾਂ ਨੇ ਬਿਲਕੁਲ ਨਾਲ ਪ੍ਰਸ਼ਾਸਨ ਦਾ ਵੀ ਪੁਲਿਸ ਦਾ ਵੀ ਬਿਲਕੁਲ ਸਾਥ ਦਿੱਤਾ ਹੈ ਲੇਕਿਨ ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ ਆ ਉਹ ਇੱਕ ਤਰ੍ਹਾਂ ਨਾਲ ਨਿਹੰਗ ਸਿੰਘਾਂ ਨੂੰ ਤੇ ਸਿੱਖੀ ਨੂੰ ਬਦਨਾਮ ਕਰਨ ਵਾਲੀ ਗੱਲ ਹੈਗੀ ਆ ਤੇ ਇਹਨਾਂ ਦੇ ਕਿਸ ਤਰ੍ਹਾਂ ਅਸੀਂ ਹੁਣ ਕਾਬੂ ਪਾਣਾ ਉਹ ਅਸੀਂ ਇਹਨਾਂ ਨਾਲ ਡਿਸਕਸ ਜ਼ਰੂਰ ਕਰਾਂਗੇ ਸਰ ਇਹ ਜਿਹੜੀ ਗੱਡੀ ਤੇ ਆਈ ਸੀ ਇਹ ਬਾਈਕ ਤੇ ਆਈ ਸੀ ਇਹ ਵੀ ਚੋਰੀ ਦੀ ਹੈ ਤੱਕ ਹਲੇ ਤੱਕ ਇਹ ਨਹੀਂ ਪਤਾ ਕਿ ਇਹ ਵੀ ਚੋਰੀ ਦਾ ਸੀਗਾ ਉਹਦਾ ਵੀ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਜਿਹੜਾ ਪ੍ਰਾਇਮਰੀ ਫੋਕਸ ਸੀਗਾ ਸਾਡਾ ਇਮੀਡੀਏਟ ਉਹ ਇੱਕ ਤਾਂ ਲੜਕੀ ਨੂੰ ਸਿਕਿਉਰ ਕਰਨਾ ਸੀਗਾ ਸੈਕੰਡ ਕਿ ਇਹ ਗੱਡੀ ਨਾਲੇ ਸਾਨੂੰ ਇਹ ਸੀਗਾ ਵੀ ਸ਼ਾਇਦ ਕੋਈ ਹੋਰ ਵਾਰਦਾਤ ਨਾ ਕਰ ਦੇ ਨੱਗੇ ਲਾ ਜਾ ਕੇ ਤੇ ਮੇਬੀ ਜਿੰਨੀ ਕੱਲੇ ਤੱਕ ਪ੍ਰੀਲੀਮਿਨਰੀ ਅਸੀਂ ਕਰੀਏ ਇਹਨਾਂ ਦਾ ਇਰਾਦਾ ਸੀਗਾ ਵੀ ਅਸੀਂ ਇੱਥੋਂ ਵੀ ਜਲਦੀ ਤੋਂ ਜਲਦੀ ਨਿਕਲੀਏ ਤੇ ਦਿੱਲੀ ਵੱਲ ਜਾਣ ਦੀ ਕੋਈ ਪਲੈਨਿੰਗ ਕਰ ਰਹੇ ਸੀ ਉਹਨੋਂ ਕੀ ਕਰ ਰਹੇ ਸੀ ਉਹ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਨੂੰ ਕਿੰਨੀ ਦੇਰ ਉਹਨੂੰ ਲਗਭਗ ਘੰਟਾ ਡੇਢ ਘੰਟਾ ਤੱਕ ਇੱਥੇ ਹੀ ਹੁਣ ਸਾਨੂੰ ਉਹੀ ਮੈਂ ਤੁਹਾਨੂੰ ਦੱਸ ਰਿਹਾ ਨਾ ਵੀ ਅਸੀਂ ਤਾਂ ਹੀ ਇਧਰ ਉਧਰ ਕਿਉਂਕਿ ਇੱਕ ਤਾਂ ਰਾਤ ਨੂੰ ਇੱਕਦਮ ਕੈਮਰਿਆਂ 'ਚ ਵੀ ਇੰਨੀ ਕਲੈਰਿਟੀ ਨਹੀਂ ਆ ਰਹੀ ਸੀ ਰੂਟ ਨਹੀਂ ਬਣ ਪਾ ਰਿਆ ਸੀ ਵੀ ਕਿਸ ਪਾਸੇ ਨਿਕਲ ਗਏ ਤੇ ਜਿਹੜੀਆਂ ਸ਼ਹਿਰ ਦੀਆਂ ਪੀਸੀਆਰ ਟੀਮਾਂ ਸੀਗੀਆਂ ਸਾਰੇ ਪੁਲਿਸ ਸਟੇਸ਼ਨ ਸੀਗੇ ਉਹ ਵੀ ਸਿਟੀ ਸੀਲਿੰਗ ਇਸੇ ਵਾਸਤੇ ਅਸੀਂ ਇੱਕਦਮ ਐਕਟੀਵੇਟ ਕੀਤੀ ਸੀਗੀ ਵੀ ਸਾਡਾ ਪ੍ਰਾਇਮਰੀ ਫੋਕਸ ਪਹਿਲਾਂ ਇਹ ਸੀ ਵੀ ਲੜਕੀ ਨੂੰ ਸਿਕਿਉਰ ਕੀਤਾ ਜਾਵੇ ਜਿਹਨੂੰ ਕਿਡਨੈਪ ਕੀਤਾ ਗਿਆ ਬਟ ਜਦੋਂ ਮਤਲਬ ਤੜਕੇ ਸਾਨੂੰ ਲੱਗ ਗਿਆ ਸੀ ਪਤਾ ਵੀ ਉਹ ਹੋ ਗਈ ਫਿਰ ਉਸ ਤੋਂ ਬਾਅਦ ਅਸੀਂ ਗੱਡੀ ਵੱਲ ਫੋ ਉਹ ਜਿਸ ਤਰ੍ਹਾਂ ਦੇ ਕਦਮ ਚੁੱਕੇ ਜਾ ਰਹੇ ਨੇ ਕਿ ਜਿਹੜਾ ਵੀ ਜਿੱਥੇ ਹੋਇਆ ਵਾਦਾ ਉੱਥੇ ਮੁਕਾਮੀ ਨਹੀਂ ਉਸ ਦੇਖੋ ਡਾਰਕ ਸਪots ਹਿੱਦਾਂਗੇ ਆਪਣੀ ਇੰਨੀ ਸਿਟੀ ਵੀ ਇੱਕ ਵੱਡੀ ਹੈਗੀ ਆਪਣੇ ਕੋਲ ਆਪਾਂ ਡਿਸਟ੍ਰਿਕਟ ਵੀ ਪੂਰਾ ਕਵਰ ਕਰਨਾ ਹੁੰਦਾ ਹੈ ਤੇ ਨੋ ਡਾਊਟ ਸਾਡੀਆਂ ਰਾਤ ਨੂੰ ਪੀਸੀਆਰਸ ਵੀ ਲੱਗਦੀਆਂ ਗਾਸਟਡ ਆਫਿਸਰ ਉਹਨਾਂ ਦਾ ਇੰਚਾਰਜ ਲੱਗਦਾ ਹੈ ਸ਼ਿਫਟਿੰਗ ਨਾਕੇ ਵੀ ਰਾਤ ਨੂੰ ਅਲੱਗ-ਅਲੱਗ ਥਾਂ ਤੇ ਲਾਏ ਜਾਂਦੇ ਨੇ ਕਿ ਇੱਕ ਤਰ੍ਹਾਂ ਇਦਾਂ ਨਾ ਹੋਵੇ ਕਿ ਇੱਕ ਪਾਰਟਿਕੂਲਰ ਜਗ੍ਹਾ ਤੇ ਅਸੀਂ ਕਰ ਰਹੇ ਹਾਂ ਤਾਂ ਅਲੱਗ-ਅਲੱਗ ਮੋਬਾਈਲ ਨਾਕੇ ਵੀ ਲਾਏ ਜਾਂਦੇ ਨੇ ਉਹ ਸਾਰਾ ਕੁਝ ਕਰ ਰਹੇ ਨੇ ਲੇਕਿਨ ਜਿਵੇਂ ਹੁਣ ਜਿੰਨੀਆਂ ਜ਼ਿਆਦਾ ਰੋਡਸ ਵਧੀਆਂ ਜਾਂਦੀਆਂ ਉਹਨੇ ਕੱਟ ਵਿੱਚੋਂ ਲਵੱਡੀਆਂ ਰੋਡਾਂ ਸ਼ਾਰਟਸ ਜਿਹੜਾ ਇੱਕ ਹੁਣ ਐਡਵਾਂਟੇਜ ਹੈਗਾ ਕਿ ਮੋਹਾਲੀ ਸਿਟੀ ਕਾਫੀ ਹੱਦ ਤੱਕ ਕੈਮਰਾਜ਼ ਨਾਲ ਕਵਰ ਹੋ ਗਈ ਹੈ ਤਾਂ ਸਾਨੂੰ ਜਿਹੜਾ ਹੈਗਾ ਇਹਨਾਂ ਦਾ ਰੂਟ ਵਗੈਰਾ ਉਹ ਟ੍ਰੇਸ ਹੋ ਜਾਂਦਾ ਜਲਦੀ ਕਿ ਕਿੱਧਰ ਨਿਕਲੇ ਹੋਏਗਾ ਸਰ ਕੋਈ ਹਰਿਆਣਾ ਕਨੈਕਸ਼ਨ ਵੈਸੇ ਆ ਰਿਹਾ ਹੈ ਨਹੀਂ ਨਹੀਂ ਹਲੇ ਤੱਕ ਐਦਾਂ ਐਦਾਂ ਦਾ ਕੋਈ ਇਸ ਤਰ੍ਹਾਂ ਦਾ ਨਹੀਂ ਹੈ ਕਿ ਮੇਨ ਗੱਲ ਇਹ ਵੀ ਅਗਰ ਚਾਰ ਬੰਦੇ ਆਏ ਤੇ ਇਹਨਾਂ ਨੇ ਰੈਂਡਮਲੀ ਐਦਾਂ ਦੀ ਕੋਈ ਕੋਸ਼ਿਸ਼ ਕੀਤੀ ਹੈ ਜਾਂ ਇੱਕ ਪਲੈਨਿੰਗ ਦੇ ਤਹਿਤ ਕੀਤੀ ਗਈ ਹੈ ਪਹਿਲਾਂ ਤੋਂ ਹੋਰ ਅੱਗੇ ਗੱਡੀ ਸਨੇਚ ਕਰਕੇ ਇਹਨਾਂ ਦੀ ਕੀ ਪਲੈਨਿੰਗ ਸੀ ਉਹ ਹੁਣ ਜਿਹੜਾ ਉਹ ਜਾਂਚ ਦਾ ਵਿਸ਼ਾ ਜਿਹੜਾ ਅਗਲੇ ਟਾਈਮ ਉਹਨਾਂ ਨੂੰ ਇਨਵਿਸਟੀਗੇਸ਼ਨ ਜਿਸ ਸਰ ਕੁਝ ਆਇਆ ਹੋਵੇ ਨਹੀਂ ਹਲੇ ਅੱਗੇ ਦਾ ਹਲੇ ਨਹੀਂ ਆਇਆ ਹਲੇ ਤਾਂ ਪਹਿਲਾਂ ਅਸੀਂ ਇਹਨਾਂ ਦਾ ਰਿਮਾਂਡ ਲਿਆ ਤੇ ਉਹ ਕਰਕੇ ਹੁਣ ਮਤਲਬ ਇਹੀ ਕਰਾਂਗੇ ਰਿਮਾਂਡ ਦੇ ਦੌਰਾਨ ਵੀ ਇਹ ਗੱਡੀ ਨੂੰ ਸਨੇਚ ਕਰਕੇ ਇਹਨਾਂ ਦਾ ਐਕਚੁਅਲੀ ਮਕਸਦ ਕੀ ਸੀਗਾ